ਹਾਂਜੀ, ਸਤਿ ਸ੍ਰੀ ਅਕਾਲ ਜੀ ਕਬੱਡੀ ਨੂੰ ਪਿਆਰ ਕਰਨ ਵਾਲੇ ਵੀਰਾਂ ਨੂੰ। ਲਓ ਵੀ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ 11 ਤਰੀਕ ਨੂੰ ਬਾਗੜੀਆਂ ਕਪੂਰਥਲਾ ਵਿੱਚ ਜਿਹੜਾ ਪਹਿਲਾ ਵਰਲਡ ਕਬੱਡੀ ਕੱਪ ਹੋ ਰਿਹਾ, ਉਹਦੇ ਵਿੱਚ ਕਿਹੜੀਆਂ ਟੀਮਾਂ ਭਾਗ ਲੈ ਰਹੀਆਂ ਤੇ ਕਿਹੜੇ ਖਿਡਾਰੀ ਨੇਗੇ। ਜਿੱਥੇ ਪਹਿਲਾ ਇਨਾਮ 11 ਲੱਖ, ਦੂਜਾ 9 ਲੱਖ ਤੇ ਸੈਮੀਫਾਈਨਲ 7 ਲੱਖ ਤੇ ਪਾਰਟੀਸਪੇਟ ਨੂੰ ਤੇ ਕੁਆਟਰ ਫਾਈਨਲ ਨੂੰ 6-6 ਲੱਖ। ਪਹਿਲੀ ਟੀਮ ਅਮਰੀਕਾ ਦੇ ਵਿੱਚ ਸੁਲਤਾਨ ਦੁੱਲਾ ਬੱਗਾ ਪਿੰਡ ਤੇ ਰਵੀ ਸਾਹੋਕੇ, ਸੋਹਣ ਚੱਕ ਸਾਬੂ ਵਾਲਾ, ਮੰਨਾ ਬੱਲਨੌ, ਬਿੱਲੀ ਲੱਲੀਆਂ, ਸੋਨੂ ਗੁੱਜਰ, ਬੂਟਾ ਅਣਦਾਣਾ, ਮਾਲਾ ਗੋਬਿੰਦਪੁਰੀਆ, ਸੋਨੂ ਗੁੱਜਰ, ਰਕੇਸ਼ ਬੌਬਰ, ਜੱਸੀ ਧੂੜ, ਫੂਲਾ ਸੂਸਕ, ਬੁਰੀਆ ਸਿਸਰ ਤੇ ਯਾਦ ਕੋਟਲੀ। ਅਗਲੀ ਟੀਮ ਹੈਗੀ ਇੰਗਲੈਂਡ ਦੀ। ਇੰਗਲੈਂਡ ਦੀ ਟੀਮ ਦੇ ਵਿੱਚ ਜੱਗੂ ਹਾਕਮਵਾਲ, ਸੰਦੀਪ ਦੋਦਾ, ਸਰਨਾ ਡੱਗੋ ਰਮਾਣੇ ਵਾਲਾ, ਗੁਰਵਿੰਦਰ ਘਾਂਗਾ, ਸੋਨੀ ਭਾਂਦੜਾ, ਗਗਨ ਜੋਗੇਵਾਲ, ਜਸ਼ਨ ਆਲਮਗੀਰ, ਪ੍ਰਤਾਪ ਕੜਿਆਣਾ, ਸੋਨਾ ਬਾਂਦਰਡੋਲ, ਗੁਰਪ੍ਰੀਤ ਪਰੇ ਸਾਹਿਬ, ਨਿੱਕੂ ਕਲਿਆਣ, ਅੰਮ੍ਰਿਤ ਬਰਸਾਲਪੁਰ, ਮਨਜੋਤ ਮਾਛੀਵਾੜਾ, ਸੁਨੀਲ ਧਮਤਾਨ ਸਾਹਿਬ, ਦੁੱਲਾ ਚੱਠਾ ਗੋਬਿੰਦਪੁਰ, ਵਿੱਕੀ ਹਰੀਕੇ, ਸੀਰਾ ਚੱਕ ਵਾਲੀ ਸ਼ੇਰ ਤੇ ਮਨਦੀਪ ਬੱਲਰਾਂ। ਅੱਗੇ ਆ ਗਈ ਟੀਮ ਨਿਊਜ਼ੀਲੈਂਡ ਦੀ ਦੇ ਵਿੱਚ ਗੋਪੀ ਫਰੰਦੀਪੁਰ, ਏਕਮ ਫਤਾਹਪੁਰੀਆ, ਰਾਜਾ ਪੱਧਰੀ ਤੇ ਗੁਰਦਿੱਤ ਕਿਸ਼ਨਗੜ੍ਹ, ਪ੍ਰੀਤ ਲੱਧੂ, ਗੋਲਾ ਸਿੱਧਵਾਂ, ਸੱਤੂ ਖਡੂਰ ਸਾਹਿਬ, ਵਾਹਿਗੁਰੂ ਸੀਂਚੇਵਾਲ, ਜੋਧਾ ਘਾਸ, ਗੁਰਲਾਲ ਸੋਰ, ਭੂਰੀ ਬੂਏ ਨੰਗਲ, ਸ਼ੰਕਰ ਸਿੱਧਵਾਂ, ਦੀਪ ਦਬੁਰਜੀ, ਨਿੱਕਾ ਨੰਦੋਰ ਤੇ ਸਿੰਮੂ ਕੰਗ। ਅੱਗੇ ਟੀਮ ਆ ਗਈ ਟੀਮ ਕੈਨੇਡਾ ਦੀ, ਖੁਸ਼ੀ ਦੁੱਗਾ ਤੇ ਪਾਲਾ ਜਲਾਲਪੁਰੀਆ। ਇਹਨਾਂ ਦੇ ਚਾਂਸ 50% ਨੇ, ਬਾਕੀ ਦੇਖਦੇ ਹਾਂ, ਮੁਸ਼ਕਲ ਜਿਹਾ ਲੱਗਦਾ, ਆ ਤਾਂ ਸਕਦੇ ਆ ਪਰ ਖੇਡਣਾ ਮੁਸ਼ਕਲ ਜਿਹਾ ਲੱਗਦਾ, ਬਾਕੀ ਦੇਖਦੇ ਹਾਂ। ਇਸ ਦੇ ਵਿੱਚ ਰਵੀ ਕੈਲਰਮ, ਅਰਸ ਚੋਲੇ ਵਾਲਾ, ਯਾਦਾ ਸੁਰਖਪੁਰ, ਇੰਦਰਜੀਤ ਫਰਿਆਦ, ਮਲੂਕ ਸਾਜੀ ਮਣੀ ਮੱਲੀਆਂ, ਮੈਸੀ ਅਰਖਵਾਲ, ਗੋਰਾ ਸਰਹਾਲੀ ਮੰਡ, ਸੰਦੀਪ ਮਹਿੰਦਵਾਲ, ਬੱਲੀ ਸਮਾਣਾ, ਹਰਜੋਤ।
ਅੱਗੇ ਟੀਮ ਆ ਗਈ ਆਸਟ੍ਰੇਲੀਆ ਦੀ, ਜੋਤਾ ਮਹਿਮਦਵਾਲ, ਗੱਗੀ ਖੀਰਾਵਾਲ, ਗੋਪੀ ਮਾਨਕੀ, ਲਵਲੀ ਮਹਿਮਦਵਾਲ, ਗਿੰਨੀ ਮਹਿਮਦਵਾਲ, ਯੋਧਾ ਸੁਰਖਪੁਰ, ਅੰਮ੍ਰਿਤ ਔਲਖ, ਜੱਗਾ ਚਿੱਟੀ, ਸਣੀ ਕਾਲੇ ਸੰਘਿਆਣਾ, ਗੁਰੂ ਥੋਪੀਆ, ਅੰਬਾ ਸੁਰ ਸਿੰਘ, ਭੂਰੀ ਸੰਨਾ, ਬਾਗੀ ਪਰਮਜੀਤਪੁਰ ਵਾਲਾ ਆ। ਅੱਗੇ ਟੀਮ ਆ ਗਈ ਇੰਡੀਆ ਦੀ। ਇਹਦੇ ਵਿੱਚ ਸੀਲੂ ਦੇ ਚਾਂਸ ਵੀ ਘੱਟ ਹੀ ਨੇ ਕਿਉਂਕਿ ਇਹ ਰੈਸਟ 'ਤੇ ਆ। ਫਿਰ ਦੇਖੋ, ਬਹੁਤ ਘੱਟ ਚਾਂਸ ਨੇ ਖੇਡਣ ਦੇ, ਫਿਰ ਕੱਲ੍ਹ ਨੂੰ ਪਤਾ ਲੱਗੂ। ਇਹ ਬਾਕੀ ਇੰਡੀਆ ਦੀ ਟੀਮ ਦੇ ਵਿੱਚ ਰਵੀ ਦਿਉਰਾ, ਅਮਨ ਦਿਉਰਾ, ਦੀਪਕ ਕਾਸੀਪੁਰ, ਸਮਿੰਤ ਸਿਵਾ, ਧਾਖੜ ਗੋਰਖੀਆਂ, ਸਚਿਨ ਗੰਗੂਲੀ, ਦੀਨੂ ਜਵਾਰਕੇ, ਗੋਰਾ ਰਸਾਲੂ, ਮੱਖਣ ਮੱਖੀ, ਇੰਦੂ ਰੂੜੇਕੇ ਵਾਲਾ, ਵਿਸ਼ਾਲ ਗੱਦੀ। ਇਹ ਟੀਮ ਇੰਡੀਆ ਦੇ ਵਿੱਚ ਪਲੇਅਰ ਖੇਡਣਗੇ। ਕੋਈ ਇੱਕੜ ਦੁੱਕੜ ਹੋ ਸਕਦਾ ਇੱਧਰ ਉੱਧਰ। ਅਤੇ ਬਾਕੀ ਬਾਈ ਸਾਰੇ ਆਪਣੇ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਟੀਮ ਤੁਹਾਨੂੰ ਭਾਰੀ ਲੱਗਦੀ ਆ, ਕਿਹੜੀ ਮੋੜਵੇਂ ਜਵਾਬ ਦੇ ਸਕਦੀ ਆ ਅਤੇ ਕਿਹੜੀ ਟੀਮ ਜਿੱਤ ਸਕਦੀ ਆ, ਕਮੈਂਟਾਂ ਵਿੱਚ ਜ਼ਰੂਰ ਦਿਓ। ਬਾਕੀ ਵੀਡੀਓ ਚੰਗੀ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਤਾਂ ਜੋ ਆਪਾਂ ਤੁਹਾਡੇ ਸਾਹਮਣੇ ਕਬੱਡੀ ਦੀਆਂ ਹੋਰ ਵੀਡੀਓ ਲੈ ਕੇ ਆ ਸਕੀਏ। ਧੰਨਵਾਦ ਜੀ।